ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਫਲੂਦਾ ਆਈਸਕ੍ਰੀਮ ਵਾਲਾ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ, ਜਿਹੜਾ ਬਹੁਤ ਹੀ ਜ਼ਿਆਦਾ ਸਿਹਤਮੰਦ ਹੋਏਗਾ। ਇਹ ਜੀ ਹਰ ਇੱਕ ਨੂੰ ਪਸੰਦ ਆਵੇਗਾ। ਤੁਸੀਂ ਆਪਣੇ ਹਿਸਾਬ ਨਾਲ ਕਿਸੇ ਤਰ੍ਹਾਂ ਵੀ ਇਹਨੂੰ ਸਜਾ ਕੇ ਬੱਚਿਆਂ ਨੂੰ ਦੇ ਸਕਦੇ ਹੋ। ਇਹ ਬੱਚਿਆਂ ਦੀ ਸਿਹਤ ਵਾਸਤੇ ਬਹੁਤ ਵਧੀਆ, ਨਾਲ ਤੁਸੀਂ ਘਰ ਵਿੱਚ ਤਿਆਰ ਕੀਤਾ ਹੈ। ਆਪਾਂ ਜੀ ਇਹਨੂੰ ਦੁੱਧ ਵਾਲਾ ਫਲੂਦਾ ਤਿਆਰ ਕਰਾਂਗੇ। ਆਪਾਂ ਜੀ ਦੇਸੀ ਗਾਂ ਦਾ ਦੁੱਧ ਲਿਆ ਹੈ। ਦੁੱਧ ਨੂੰ ਆਪਾਂ ਗਰਮ ਹੋਣ ਲਈ ਰੱਖ ਦਿੱਤਾ ਹੈ। ਮਿੱਠੇ ਲਈ ਆਪਾਂ ਮਿਸ਼ਰੀ ਦਾ ਉਪਯੋਗ ਕਰਾਂਗੇ। ਇਹ ਜੀ ਜਿਹੜੀ ਆਪਾਂ ਫਲੂਦਾ ਆਈਸਕ੍ਰੀਮ ਬਣਾ ਰਹੇ ਹਾਂ, ਇਹ ਬਹੁਤ ਜ਼ਿਆਦਾ ਸਿਹਤਮੰਦ ਹੈ, ਖਾਸ ਕਰ ਬੱਚਿਆਂ ਲਈ ਬਹੁਤ ਵਧੀਆ ਹੈ। ਆਪਾਂ ਇਹਦੇ ਵਿੱਚ ਠੰਡੇ ਦੁੱਧ ਵਿੱਚ 3 ਚਮਚ ਕਸਟਰਡ ਘੋਲ ਲਿਆ ਹੈ। ਉਹ ਕਸਟਰਡ ਇਹਦੇ ਵਿੱਚ ਪਾਵਾਂਗੇ ਜਦੋਂ ਦੁੱਧ ਨੂੰ ਉਬਾਲਾ ਆ ਗਿਆ। ਇਸ ਕਸਟਰਡ ਦੀ ਆਪਾਂ ਆਈਸਕ੍ਰੀਮ ਜਮਾਵਾਂਗੇ। ਇਹ ਹੁਣ ਆਪਣਾ ਕਸਟਰਡ ਤਿਆਰ ਹੋ ਗਿਆ। ਠੰਡਾ ਕਰਕੇ ਆਪਾਂ ਇਹਦੀ ਆਈਸਕ੍ਰੀਮ ਤਿਆਰ ਕਰਾਂਗੇ। ਸਿੰਪਲ ਹੀ ਆਈਸਕ੍ਰੀਮ ਜਮਾਵਾਂਗੇ। ਉਧਰ ਆਪਾਂ ਦੇਸੀ ਗਾਂ ਦਾ ਹੀ ਦੁੱਧ ਲਵਾਂਗੇ। ਹੋਰ ਸੇਵੀਆਂ ਆਪਾਂ ਇਹਦੇ ਵਿੱਚ ਬਾਜ਼ਾਰ ਵਿੱਚੋਂ ਸਿੰਪਲ ਹੀ ਸੇਵੀਆਂ ਲਿਆਂਦੀਆਂ ਸੀ ਜੀ, ਵਾਈਟ ਰੰਗ ਦੀਆਂ ਜਿਹੜੀਆਂ ਹੁੰਦੀਆਂ, ਤੇ ਇੱਕ ਕੌਲੀ ਸੇਵੀਆਂ ਦੀ ਇਹਦੇ ਵਿੱਚ ਪਾ ਕੇ ਆਪਾਂ ਇਹਨੂੰ ਪਕਾਵਾਂਗੇ। ਇਹਦੇ ਵਿੱਚ ਵੀ ਮਿੱਠੇ ਲਈ ਆਪਾਂ ਮਿਸ਼ਰੀ ਦਾ ਹੀ ਉਪਯੋਗ ਕਰਾਂਗੇ। ਆਪਾਂ ਕਿਸੇ ਤਰ੍ਹਾਂ ਦੀ ਖੰਡ ਕਿਸੇ ਦਾ ਇਹਦੇ ਵਿੱਚ ਵਰਤੋਂ ਨਹੀਂ ਕਰਾਂਗੇ। ਮਿਸ਼ਰੀ ਵੈਸੇ ਵੀ ਠੰਡੀ ਹੁੰਦੀ ਹੈ ਤੇ ਸਿਹਤ ਵਾਸਤੇ ਵੀ ਬਹੁਤ ਵਧੀਆ ਹੁੰਦੀ ਹੈ। ਤੇ ਜੀ ਫਲੂਦਾ ਸੇਵੀਆਂ ਤੁਸੀਂ ਇੱਕ ਵਾਰੀ ਬਣਾ ਕੇ ਖਾ ਲਈਆਂ, ਤੁਹਾਡਾ ਬਾਰ-ਬਾਰ ਬਣਾ ਕੇ ਖਾਣ ਨੂੰ ਦਿਲ ਕਰੇਗਾ। ਬੱਚਿਆਂ ਤੋਂ ਲੈ ਕੇ ਵੱਡਿਆਂ ਨੂੰ ਹਰ ਇੱਕ ਨੂੰ ਪਸੰਦ ਆਉਣਗੀਆਂ। ਨਾਲੇ ਘਰ ਵਿੱਚ ਆਪਾਂ ਥੋੜ੍ਹੇ ਦੁੱਧ ਦੀ ਹੋਰ ਵਰਤੋਂ ਕਰਾਂਗੇ, ਕਿਉਂਕਿ ਸੇਵੀਆਂ ਸੰਘਣੀਆਂ ਹੋ ਗਈਆਂ ਸੀ। ਹੁਣ ਆਪਾਂ ਇਹਨੂੰ ਠਾਰ ਦਾਂਗੇ। ਦੇਖੋ ਜੀ, ਇਹ ਕਿੰਨਾ ਮਲਾਈਦਾਰ ਸੇਵੀਆਂ ਬਣੀਆਂ, ਕਿੰਨੀ ਮੋਟੀ ਇਹਦੇ ਤੇ ਮਲਾਈ ਆ ਗਈ। ਤੇ ਇਹਨੂੰ ਆਪਾਂ ਵਿੱਚ ਹੀ ਮਿਕਸ ਕਰ ਲਾਂਗੇ ਤੇ ਇਹਨੂੰ ਆਪਾਂ ਠੰਡੀਆਂ ਹੋਣ ਲਈ ਰੱਖ ਦਾਂਗੇ। ਉਧਰ ਜੀ ਆਪਾਂ ਸਿੰਪਲ ਹੀ ਆਈਸਕ੍ਰੀਮ ਜਮਾ ਲਈ ਸੀ 3-4 ਘੰਟੇ। ਇਹਨੂੰ ਹੁਣ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰਕੇ ਫਿਰ ਆਪਾਂ ਇਹਦੀ ਦੁਬਾਰਾ ਆਈਸਕ੍ਰੀਮ ਬਣਾਵਾਂਗੇ ਤੇ ਇਹ ਬਹੁਤ ਹੀ ਜ਼ਿਆਦਾ ਮਲਾਈਦਾਰ ਬਣੇਗੀ ਤੇ ਬਹੁਤ ਹੀ ਟੇਸਟੀ ਬਣੇਗੀ। ਇੱਧਰ ਜਿਹੜੀ ਆਪਣੀ ਫਲੂਦਾ ਜਿਹੜਾ ਸੇਵੀਆਂ ਹੈ, ਠੰਡੀਆਂ ਹੋ ਗਈਆਂ ਤੇ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ, ਕਿਉਂਕਿ ਇਹ ਜ਼ਿਆਦਾ ਸੰਘਣੀਆਂ ਹੋ ਗਈਆਂ। ਤੇ ਇੱਧਰ ਆਪਾਂ ਇਹਨਾਂ ਨੂੰ ਸਰਵ ਕਰਾਂਗੇ। ਇਹ ਜੀ 2 ਦਿਨ ਆਪਣੇ ਘਰੇ ਚੱਲਦਾ ਰਹੀਆਂ ਸੇਵੀਆਂ, ਬੱਚੇ ਵੀ ਖਾਂਦੇ ਰਹੇ, ਅਸੀਂ ਵੀ, ਔਰ ਰੱਜ ਰੱਜ ਕੇ ਬੱਚਿਆਂ ਨੇ ਖਾਧੀਆਂ, ਕਿਉਂਕਿ ਆਪਾਂ ਘਰ ਵਿੱਚ ਜ਼ਿਆਦਾ ਮਾਤਰਾ ਵਿੱਚ, ਬਾਜ਼ਾਰ ਵਿੱਚ ਤਾਂ ਥੋੜ੍ਹੀ ਜਿਹੀ ਮਾਤਰਾ ਵਿੱਚ ਆਪਾਂ ਨੂੰ ਮਿਲਦੀਆਂ ਨੇ ਤੇ ਬੱਚਿਆਂ ਨੂੰ ਰੱਜ ਵੀ ਨਹੀਂ ਆਉਂਦਾ ਉਹਦੇ ਨਾਲ। ਤੇ ਇਸ ਤਰ੍ਹਾਂ ਤੁਸੀਂ ਦੁਪਹਿਰ ਨੂੰ ਇਹ ਬਣਾ ਕੇ ਦੇ ਸਕਦੇ ਹੋ, 2 ਦਿਨ ਆਰਾਮ ਨਾਲ ਇਹ ਚੱਲ ਜਾਂਦੇ। ਇਹਦੇ ਤੇ ਆਪਾਂ ਕਸਟਰਡ ਵਾਲੀ ਆਈਸਕ੍ਰੀਮ ਪਾਵਾਂਗੇ। ਇਸ ਨਾਲ ਜੀ ਟੇਸਟ ਵੀ ਬਹੁਤ ਵਧੀਆ ਆਉਂਦਾ ਹੈ ਤੇ ਸਿਹਤਮੰਦ, ਸਵਾਦਿਸ਼ਟ ਤੇ ਬੜੀ ਆਸਾਨ ਵਿਧੀ ਨਾਲ ਘਰ ਵਿੱਚ ਬਣ ਕੇ ਤਿਆਰ ਹੋ ਜਾਂਦੀਆਂ। ਤੁਸੀਂ ਦੁੱਧ ਵਾਲੀਆਂ ਸੇਵੀਆਂ ਨਹੀਂ ਬਣਾਉਣੀਆਂ, ਸਿੰਪਲ ਹੀ। ਇਹ ਆਪਾਂ ਕਤੀਰਾ ਗੂੰਦ ਪਾਵਾਂਗੇ। ਇਹਨੂੰ 2 ਘੰਟੇ ਪਹਿਲਾਂ ਆਪਾਂ ਪਾਣੀ ਵਿੱਚ ਭਿਉਂ ਲਿਆ ਸੀ ਤੇ ਇਹਦੇ ਉੱਤੇ ਆਪਾਂ ਸਬਜ਼ਾ ਵੀ ਲਗਾਵਾਂਗੇ ਥੋੜ੍ਹਾ ਜਿਹਾ। 2 ਕੁ ਚਮਚ ਸਬਜ਼ੇ ਦੇ ਆਪਾਂ ਲਵਾਂਗੇ। ਸਬਜ਼ਾ ਵੀ ਜੀ 2 ਘੰਟੇ ਪਹਿਲਾਂ ਹੀ ਮੈਂ ਪਾਣੀ ਵਿੱਚ ਭਿਉਂ ਲਿਆ ਸੀ ਤੇ ਥੋੜ੍ਹੇ ਜਿਹੇ ਇਹਦੇ ਤੇ ਆਪਾਂ ਸੌਂਫ ਕਲਰਫੁੱਲ ਦਾ ਛਿੜਕਾਅ ਕਰਾਂਗੇ। ਤੁਸੀਂ ਬੱਚਿਆਂ ਨੂੰ ਦੇ ਰਹੇ ਹੋ ਤੇ ਰੂਹ ਅਫਜ਼ਾ ਵੀ ਪਾ ਸਕਦੇ ਹੋ, ਪਰ ਮੈਂ ਆਪਣੇ ਲਈ ਤਿਆਰ ਕਰ ਰਹੀ ਹਾਂ, ਇਸ ਕਰਕੇ ਮੈਂ ਸਿੰਪਲ ਹੀ ਤਿਆਰ ਕਰਾਂਗੀ ਇਹਨੂੰ। ਜਦੋਂ ਬੱਚਿਆਂ ਨੂੰ ਦੇਣਾ ਉਦੋਂ ਰੂਹ ਅਫਜ਼ਾ ਦੇ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਸਜਾ ਸਕਦੇ ਹੋ, ਉਹਨਾਂ 'ਤੇ ਜੈਮਸ ਪਾ ਸਕਦੇ ਹੋ, ਕੁਛ ਵੀ। ਇਹ ਥੋੜ੍ਹੇ ਜਿਹੇ ਡਰਾਈ ਫਰੂਟ ਆਪਾਂ ਲਵਾਂਗੇ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।